ਭੰਨ ਕੇ ਘੜੋਲੇ ਸਣੇ ਮੱਟੀਆਂ ਨਾ ਪੁੱਤ ਤੇਰਾ ਨੱਸਿਆ ਕਰੇ, ਭੰਨ ਕੇ ਘੜੋਲੇ ਸਣੇ ਮੱਟੀਆਂ ਨਾ ਪੁੱਤ ਤੇਰਾ ਨੱਸਿਆ ਕਰੇ। ਆਖ ਮੰਗ ਵਿੰਦਰ ਆਏ ਚੰਨ ਨੂੰ ਗਲੇਲੇ ਨਾ ਕੱਸਿਆ ਕਰੇ, ਤੇ ਮਾਰ ਕੇ ਨਾ ਨੱਸਿਆ ਕਰੇ। ਭੰਨ ਕੇ ਘੜੋਲੇ ਸਣੇ ਮੱਟੀਆਂ ਨਾ ਪੁੱਤ ਤੇਰਾ ਨੱਸਿਆ ਕਰੇ, ਹਾਂ ਭੰਨ ਕੇ ਘੜੋਲੇ ਸਣੇ ਮੱਟੀਆਂ ਨਾ ਪੁੱਤ ਤੇਰਾ ਨੱਸਿਆ ਕਰੇ। ਆਖ ਮੰਗ ਵਿੰਦਰ ਆਏ ਚੰਨ ਨੂੰ ਗਲੇਲੇ ਨਾ ਕੱਸਿਆ ਕਰੇ, ਤੇ ਮਾਰ ਕੇ ਨਾ ਨੱਸਿਆ ਕਰੇ।
ਵਾਹ ਬਈ ਵਾਹ, ਧੰਨ ਧੰਨ।
ਤੇਰੇ ਲਾਡਲੇ ਦੇ ਅੰਮੀਏ ਨੀ ਕੌਤਕ ਨਿਆਰੇ, ਮੁੰਡੇ ਇਕੱਠੇ ਕਰ ਲੈਂਦਾ ਨੀ ਉਹ ਇੱਕੋ ਜਿਹੇ ਸਾਰੇ। ਤੇਰੇ ਲਾਡਲੇ ਦੇ ਅੰਮੀਏ ਨੀ ਕੌਤਕ ਨਿਆਰੇ, ਮੁੰਡੇ ਇਕੱਠੇ ਕਰ ਲੈਂਦਾ ਨੀ ਉਹ ਇੱਕੋ ਜਿਹੇ ਸਾਰੇ। ਭੈੜੀ ਬਹਿਬਤਾਂ ਨਹਾਣੀਆਂ ਨੂੰ ਦੱਸਿਆ ਕਰੇ, ਬਹਿਬਤਾਂ ਨਹਾਣੀਆਂ ਨੂੰ ਦੱਸਿਆ ਕਰੇ। ਆਖ ਮੰਗ ਵਿੰਦਰ ਆਏ ਚੰਨ ਨੂੰ ਗਲੇਲੇ ਨਾ ਕੱਸਿਆ ਕਰੇ, ਤੇ ਮਾਰ ਕੇ ਨਾ ਨੱਸਿਆ ਕਰੇ। ਹਾਂ ਭੰਨ ਕੇ ਘੜੋਲੇ ਸਣੇ ਮੱਟੀਆਂ ਨਾ ਪੁੱਤ ਤੇਰਾ ਨੱਸਿਆ ਕਰੇ, ਭੰਨ ਕੇ ਘੜੋਲੇ ਸਣੇ ਮੱਟੀਆਂ ਨਾ ਪੁੱਤ ਤੇਰਾ ਨੱਸਿਆ ਕਰੇ। ਆਖ ਮੰਗ ਵਿੰਦਰ ਆਏ ਚੰਨ ਨੂੰ ਗਲੇਲੇ ਨਾ ਕੱਸਿਆ ਕਰੇ, ਤੇ ਮਾਰ ਕੇ ਨਾ ਨੱਸਿਆ ਕਰੇ। ਗੁੱਸਾ ਕਈ ਵਾਰ ਆਇਆ ਇਹਨੂੰ ਦਈਏ ਫੜ ਸੋ, ਮੁਖ ਭੋਲਾ ਜਿਹਾ ਦੇਖ ਸਭ ਢਲ ਜੇ ਕਰੋ। ਗੁੱਸਾ ਕਈ ਵਾਰ ਆਇਆ ਇਹਨੂੰ ਦਈਏ ਫੜ ਸੋ, ਮੁਖ ਭੋਲਾ ਜਿਹਾ ਦੇਖ ਸਭ ਢਲ ਜੇ ਕਰੋ। ਸਾਡੇ ਦਿਲਾਂ ਦੀ ਨਾ ਰੱਕਰੀ ਨੂੰ ਮੱਸਿਆ ਕਰੇ, ਦਿਲਾਂ ਦੀ ਨਾ ਰੱਕਰੀ ਨੂੰ ਮੱਸਿਆ ਕਰੇ। ਆਖ ਮੰਗ ਵਿੰਦਰ ਆਏ ਚੰਨ ਨੂੰ ਗਲੇਲੇ ਨਾ ਕੱਸਿਆ ਕਰੇ, ਤੇ ਮਾਰ ਕੇ ਨਾ ਨੱਸਿਆ ਕਰੇ। ਭੰਨ ਕੇ ਘੜੋਲੇ ਸਣੇ ਮੱਟੀਆਂ ਨਾ ਪੁੱਤ ਤੇਰਾ ਨੱਸਿਆ ਕਰੇ, ਭੰਨ ਕੇ ਘੜੋਲੇ ਸਣੇ ਮੱਟੀਆਂ ਨਾ ਪੁੱਤ ਤੇਰਾ ਨੱਸਿਆ ਕਰੇ। ਆਖ ਮੰਗ ਵਿੰਦਰ ਆਏ ਚੰਨ ਨੂੰ ਗਲੇਲੇ ਨਾ ਕੱਸਿਆ ਕਰੇ, ਤੇ ਮਾਰ ਕੇ ਨਾ ਨੱਸਿਆ ਕਰੇ।
ਤੇਰਾ ਲਾਡਲਾ ਪਿਆਰਾ ਸੋਹਣਾ ਜਿਹਾ ਫਰਜ਼ੰਦ, ਜੰਗ ਪੂਰੀ ਨੀਚ ਕੋਰਾਂ ਤਾਈ ਪਟਣੇ ਦਾ ਚੰਦ। ਤੇਰਾ ਲਾਡਲਾ ਪਿਆਰਾ ਸੋਹਣਾ ਜਿਹਾ ਫਰਜ਼ੰਦ, ਜੰਗ ਪੂਰੀ ਨੀਚ ਕੋਰਾਂ ਤਾਈ ਪਟਣੇ ਦਾ ਚੰਦ। ਪਿੱਛੋਂ ਮਾਰ ਕੇ ਨਾ ਤਾੜੀਆਂ ਉਹ ਹੱਸਿਆ ਕਰੇ, ਮਾਰ ਕੇ ਨਾ ਤਾੜੀਆਂ ਉਹ ਹੱਸਿਆ ਕਰੇ। ਆਖ ਮੰਗ ਵਿੰਦਰ ਆਏ ਚੰਨ ਨੂੰ ਗਲੇਲੇ ਨਾ ਉਹ ਕੱਸਿਆ ਕਰੇ, ਤੇ ਮਾਰ ਕੇ ਨਾ ਨੱਸਿਆ ਕਰੇ। ਹਾਂ, ਭੰਨ ਕੇ ਘੜੋਲੇ ਸਣੇ ਮੱਟੀਆਂ ਨਾ ਪੁੱਤ ਤੇਰਾ ਨੱਸਿਆ ਕਰੇ, ਭੰਨ ਕੇ ਘੜੋਲੇ ਸਣੇ ਮੱਟੀਆਂ ਨਾ ਪੁੱਤ ਤੇਰਾ ਨੱਸਿਆ ਕਰੇ। ਆਖ ਮੰਗ ਵਿੰਦਰ ਆਏ ਚੰਨ ਨੂੰ ਗਲੇਲੇ ਨਾ ਉਹ ਕੱਸਿਆ ਕਰੇ, ਤੇ ਮਾਰ ਕੇ ਨਾ ਨੱਸਿਆ ਕਰੇ, ਤੇ ਮਾਰ ਕੇ ਨਾ ਨੱਸਿਆ ਕਰੇ।
ਵਾਹ ਬਈ ਵਾਹ, ਧੰਨ ਧੰਨ ਕਰਾਤੀ, ਜਿਉਂਦੇ ਵਸਦੇ ਰਹੋ। ਲੈ ਵੀ ਦੋਸਤੋ, ਲਾਇਕ ਅਤੇ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ ਕਿੱਦਾਂ ਰਹੀ ਸਾਡੀ ਕੋਸ਼ਿਸ਼। ਇਹ ਹਨ darvara singh ਤੇ ਬਲਬੀਰ ਸਿੰਘ ਵੀਰਾ।